ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਬਲੋਗ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਕੁਝ ਦਿਨਾਂ ਤੋਂ ਲੁਧਿਆਣੇ ਆਏ ਹੋਏ ਸੀ ਜੀ। ਅਸੀਂ ਅੱਜ ਜਾ ਰਹੇ ਜੀ ਗੁਰਦੁਆਰਾ ਸਾਹਿਬ ਮੰਜੀ ਸਾਹਿਬ, ਪਿੰਡ ਆਲਮਗੀਰ। ਨਾਲੇ ਅਸੀਂ ਦਰਸ਼ਨ ਕਰਾਂਗੇ ਜੀ, ਨਾਲੇ ਤੁਹਾਨੂੰ ਕਰਾਵਾਂਗੇ। ਇਸ ਗੁਰੂ ਘਰ ਜੀ ਮੈਂ ਛੋਟੇ ਹੁੰਦੇ ਆਪਣੀ ਦਾਦੀ ਜੀ ਦੇ ਨਾਲ ਜਾਂਦਾ ਹੁੰਦਾ ਸੀ ਦਸ ਕੁ ਸਾਲ ਦੀ ਉਮਰ 'ਚ। ਮਨ 'ਚ ਬਹੁਤ ਚਾਅ ਸੀ ਜੀ, ਕਿਉਂਕਿ ਕਈ ਸਾਲਾਂ ਬਾਅਦ ਮੈਂ ਦਰਸ਼ਨ ਕਰ ਰਿਹਾ ਸੀ ਇਸ ਗੁਰੂ ਘਰ ਦੇ। ਅਸੀਂ ਜੀ ਤੁਰ ਪਏ। ਆਹ ਜੀ ਅਸੀਂ ਗੁਰੂ ਘਰ ਦਾ ਗੇਟ ਲੰਘ ਗਏ। ਮਨ 'ਚ ਬਹੁਤਾ ਚਾਅ ਸੀ ਜੀ। ਫੇਰ ਜੀ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ। ਆਹ ਦੇਖੋ ਜੀ, ਇਹ ਦਰਸ਼ਨੀ ਡਿਉਢੀ ਦੀ ਤਿਆਰੀ ਚੱਲ ਰਹੀ ਸੀ। ਖੱਬੇ ਹੱਥ ਹੀ ਜੋੜਾ ਘਰ ਸੀ ਜੀ। ਅਸੀਂ ਸਭ ਤੋਂ ਪਹਿਲਾਂ ਆਪਣੇ ਜੋੜੇ ਜਮ੍ਹਾਂ ਕਰਾਏ। ਨਾਲ ਹੀ ਗਠੜੀ ਗਠੜੀ ਘਰ ਬਣਿਆ ਹੋਇਆ ਆ ਜੀ। ਤੁਸੀਂ ਵੀ ਆਉਣਾ ਆ ਤੇ ਤੁਸੀਂ ਵੀ ਕੋਈ ਆਪਣਾ ਜ਼ਰੂਰੀ ਸਮਾਨ ਗਠੜੀ ਘਰ ਵੀ ਜਮ੍ਹਾਂ ਕਰਾ ਸਕਦੇ ਆ ਜੀ। ਫਿਰ ਜੀ ਕੀਤੇ ਹੱਥ ਸੁੱਚੇ, ਫਿਰ ਜੀ ਸਰੋਵਰ ਸਾਹਿਬ ਵੱਲ ਚੱਲ ਪਏ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੁਣ ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ ਮੰਜੀ ਸਾਹਿਬ, ਪਿੰਡ ਆਲਮਗੀਰ। ਹੁਣੇ ਅਸੀਂ ਸਰੋਵਰ 'ਚ ਇਸ਼ਨਾਨ ਕੀਤਾ ਆ ਤੇ ਇਸ਼ਨਾਨ ਕਰਨ ਤੋਂ ਬਾਅਦ ਜੀ ਨਾਲੇ ਹੁਣ ਅਸੀਂ ਆਪ ਦਰਸ਼ਨ ਕਰਦੇ ਜੀ ਗੁਰੂ ਘਰ ਦੇ, ਨਾਲੇ ਤੁਹਾਨੂੰ ਕਰਾਉਂਦੇ। ਫਿਰ ਉਸ ਤੋਂ ਬਾਅਦ ਆਪਾਂ ਇਤਿਹਾਸ ਦੀ ਵੀ ਸਾਂਝ ਪਾਉਣੀ ਆ ਜੀ। ਆਓ ਕਰੀਏ ਦਰਸ਼ਨ।
ਸਰੋਵਰ ਸਾਹਿਬ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਜੀ ਪਹਿਲਾਂ ਅਸੀਂ ਲਈ ਕੜਾਹ ਪ੍ਰਸ਼ਾਦ ਦੀ ਦੇਗ, ਫਿਰ ਸਤਿਗੁਰੂ ਜੀ ਦੇ ਦਰਬਾਰ ਵੱਲ ਚੱਲ ਪਏ। ਗੁਰੂ ਘਰ ਨੂੰ ਦੇਖ ਕੇ ਜੀ ਮਨ 'ਚ ਬਹੁਤ ਖੁਸ਼ੀ ਹੋ ਰਹੀ ਸੀ ਤੇ ਮਨ 'ਚ ਬਹੁਤ ਚਾਅ ਸੀ ਜੀ ਸਤਿਗੁਰੂ ਜੀ ਦੇ ਦਰਸ਼ਨਾਂ ਦਾ। ਪਹਿਲਾਂ ਜੀ ਅੰਦਰ ਐਂਟਰ ਹੁੰਦਿਆਂ ਹੀ ਖੱਬੇ ਹੱਥ ਆਪਾਂ ਸ਼੍ਰੀ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕੀਤੇ ਜੀ। ਫੇਰ ਜੀ ਦਰਬਾਰ ਵੱਲ ਚੱਲ ਪਏ।
ਇਸ ਸਥਾਨ ਦਾ ਪਹਿਲਾ ਇਤਿਹਾਸ ਆਹ ਆ ਜੀ, ਇੱਥੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੁਝ ਸਿੰਘਾਂ ਨੂੰ ਰਾਏਕੋਟ ਭੇਜਿਆ ਜੀ ਆਪਣਾ ਘੋੜਾ ਲੈ ਕੇ ਆਉਣ ਲਈ ਇੱਕ ਸਿੱਖ ਤੋਂ, ਪਰ ਉਸ ਸਿੱਖ ਨੇ ਨਾਂਹ ਕਰਤੀ। ਕਹਿਣ ਲੱਗਾ ਜੀ, ਉਸ ਸਿੱਖ ਨੇ ਨਾਂਹ ਕਰਤੀ, ਕਹਿਣ ਲੱਗਾ ਜੀ ਮੇਰੇ ਕੋਲ ਘੋੜੀ ਆ, ਉਹ ਵੀ ਬਿਮਾਰ ਆ। ਜਦੋਂ ਆਹ ਗੱਲ ਭਾਈ ਨਿਗਾਹੀਆ ਸਿੰਘ ਜੀ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਸਭ ਤੋਂ ਮਹਿੰਗਾ ਘੋੜਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਭੇਟ ਕੀਤਾ ਇਸ ਸਥਾਨ 'ਤੇ ਜੀ। ਕਰੋ ਦਰਸ਼ਨ ਸੰਗਤ ਜੀ। ਫਿਰ ਸਤਿਗੁਰੂ ਜੀ ਦੇ ਦਰਬਾਰ ਦੇ ਦਰਸ਼ਨ ਕਰਨ ਤੋਂ ਬਾਅਦ ਜੀ ਆ ਗਏ ਅਸੀਂ ਬਾਹਰ। ਜਦੋਂ ਦਰਬਾਰ ਤੋਂ ਆਪਾਂ ਬਾਹਰ ਆਈਦਾ ਆ, ਦਰਬਾਰ ਦੀ ਪਰਿਕਰਮਾ 'ਚ ਹੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਭੋਰਾ ਸਾਹਿਬ ਬਣਿਆ ਹੋਇਆ ਆ। ਇਹ ਬਹੁਤਾ ਹੀ ਜੀ ਜ਼ਮੀਨ ਦੇ ਥੱਲੇ ਕਰਕੇ ਬਣਿਆ ਹੋਇਆ ਸੀ ਜੀ, ਅਤੇ ਬਹੁਤਾ ਹੀ ਠੰਡਾ ਸੀ ਅਤੇ ਬਹੁਤਾ ਹੀ ਸਕੂਨ ਮਿਲਦਾ ਸੀ ਸੰਗਤ ਜੀ। ਆਹ ਦੇਖੋ ਜੀ, ਕਰੋ ਦਰਸ਼ਨ। ਸੰਗਤਾਂ ਦਾ ਕਹਿਣਾ ਆ ਕਿ ਇਸ ਸਥਾਨ 'ਤੇ, ਇਸ ਭੋਰਾ ਸਾਹਿਬ ਵਿਖੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨਿਤਨੇਮ ਅਤੇ ਉਸ ਪਰਮਾਤਮਾ ਨੂੰ ਯਾਦ ਕਰਦੇ ਹੁੰਦੇ ਸੀ ਜੀ ਇਸ ਸਥਾਨ 'ਤੇ। ਹੁਣ ਇੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਆ ਜੀ, ਅਤੇ ਦੇਖ ਕੇ ਇੱਦਾਂ ਹੀ ਲੱਗਦਾ ਸੀ ਜੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਾਹਮਣੇ ਬਿਰਾਜਮਾਨ ਆ ਜੀ। ਬਹੁਤਾ ਹੀ ਆਨੰਦ ਆ ਰਿਹਾ ਸੀ ਸੰਗਤ ਜੀ। ਫਿਰ ਜੀ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਜੀ ਅਸੀਂ ਆ ਗਏ ਜੀ ਬਾਹਰ। ਇਸ ਸਥਾਨ ਦਾ ਦੂਜਾ ਇਤਿਹਾਸ ਆਇਆ ਜੀ, ਇਸ ਸਥਾਨ 'ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਭਾਈ ਗਨੀ ਖਾਂ, ਨਬੀ ਖਾਂ, ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਮਾਛੀਵਾੜੇ ਦੇ ਜੰਗਲਾਂ 'ਚ ਹੁੰਦੇ ਹੋਏ ਸਤਿਗੁਰੂ ਜੀ ਇਸ ਸਥਾਨ 'ਤੇ ਪੁੱਜੇ ਇਹ ਪਿਆਰਿਆਂ ਨਾਲ। ਅਤੇ ਸਤਿਗੁਰੂ ਜੀ ਨੇ ਇੱਕ ਬੀਬੀ ਨੂੰ ਪੁੱਛਿਆ ਕਿ ਜਲ ਛਕਣਾ ਆ। ਉਹ ਬੀਬੀ ਨੂੰ ਕੋਹੜ ਹੋਇਆ ਸੀ। ਬੀਬੀ ਕਹਿੰਦੀ ਜਲ ਛਕਣ ਨੂੰ ਖੂਹ ਤਾਂ ਹੈ, ਪਰ ਉਸ ਖੂਹ 'ਚ ਇੱਕ ਵਿਸ਼ਾਲ ਸਰਾਲ ਰਹਿੰਦਾ ਆ। ਸਰਾਲ ਦਾ ਭਾਵ ਕਿ ਇੱਕ ਸੱਪ ਦੀ ਜਾਤੀ ਆ। ਅਤੇ ਸਤਿਗੁਰੂ ਜੀ ਨੇ ਉਸ ਸਰਾਲ ਦਾ ਉਧਾਰ ਕੀਤਾ ਸੀ ਅਤੇ ਉਹ ਜਦੋਂ ਸਰਾਲ ਉਸ ਖੂਹ 'ਚ ਮਰ ਗਿਆ ਤਾਂ ਉਹ ਜਲ ਪੀਣ ਯੋਗ ਨਾ ਰਿਹਾ। ਫਿਰ ਸਤਿਗੁਰੂ ਜੀ ਨੇ ਇੱਕ ਤੀਰ ਮਾਰ ਕੇ ਇਸ ਸਥਾਨ 'ਤੇ ਜਲ ਪ੍ਰਗਟ ਕੀਤਾ ਸੀ। ਫਿਰ ਨਾਲ ਹੀ ਵਰ ਦਿੱਤਾ ਸੀ ਸਤਿਗੁਰੂ ਜੀ ਨੇ, ਜਿਹੜਾ ਵੀ ਪਿਆਰਾ ਗੁਰਸਿੱਖ ਸੰਗਤ ਇਸ ਅਸਥਾਨ 'ਤੇ ਭਾਵਨਾ ਨਾਲ, ਸ਼ਰਧਾ ਨਾਲ ਇਸ ਸਥਾਨ 'ਤੇ ਇਸ਼ਨਾਨ ਕਰੂਗੀ, ਉਸ ਪਿਆਰੇ ਦਾ ਚਮੜੀ ਦਾ ਹਰ ਇੱਕ ਰੋਗ ਠੀਕ ਹੋ। ਜਦੋਂ ਆਹ ਸਾਰੀਆਂ ਗੱਲਾਂ ਸੁਣ ਕੇ ਉਸ ਬੀਬੀ ਨੇ ਇਸ ਜਲ ਵਿੱਚ ਇਸ਼ਨਾਨ ਕੀਤਾ ਤਾਂ ਉਸ ਬੀਬੀ ਦਾ ਸਾਰਾ ਚਮੜੀ ਦਾ ਰੋਗ ਠੀਕ ਹੋ ਗਿਆ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਦੋਂ ਦੱਖਣ ਵੱਲ ਗਏ ਤੇ ਉੱਥੋਂ ਬਾਬਾ ਨਾਨੂ ਸ਼ਾਹ ਜੀ ਨੂੰ ਇਸ ਸਥਾਨ ਦੀ ਸੇਵਾ ਲਈ ਭੇਜਿਆ ਸੀ ਤੇ ਬਾਬਾ ਨਾਨੂ ਸ਼ਾਹ ਜੀ ਨੇ ਇਸ ਸਥਾਨ ਦੀ ਸੇਵਾ ਕੀਤੀ ਤੇ ਇੱਥੇ ਹੀ ਬ੍ਰਹਮਲੀਨ ਹੋ ਗਏ ਸੀ। ਆਹ ਦੇਖੋ ਜੀ, ਆ ਉਹਨਾਂ ਦਾ ਸਥਾਨ ਬਣਿਆ ਆ, ਉਹਨਾਂ ਦੇ ਸਥਾਨ ਦੇ ਕੀਤੇ ਜੀ ਦਰਸ਼ਨ। ਆਹ ਦੇਖੋ ਜੀ ਗੁਰਦੁਆਰਾ ਬਾਬਾ ਨਾਨੂ ਸਿੰਘ ਜੀ। ਆਹ ਦੇਖੋ ਜੀ, ਇਸ ਸਥਾਨ ਤੇ ਅੱਜ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਆ ਜੀ। ਇਸ ਸਥਾਨ ਤੇ ਵੀ ਦਰਸ਼ਨ ਕੀਤੇ ਜੀ, ਬਹੁਤ ਆਨੰਦ ਆਇਆ। ਇਸ ਸਥਾਨ ਦੇ ਦਰਸ਼ਨ ਕਰਨ ਤੋਂ ਬਾਅਦ ਜੀ ਆ ਗਏ ਬਾਹਰ। ਫਿਰ ਜੀ ਮੈਂ ਇਤਿਹਾਸ ਦੀ ਵੀ ਆ ਦੇਖੋ ਜੀ ਵੀਡੀਓ 'ਚ ਐਡ ਕੀਤਾ ਇਤਿਹਾਸ ਵੀ, ਤੁਸੀਂ ਰੋਕ ਕੇ ਪੜ੍ਹ ਸਕਦੇ ਆ ਜੀ। ਫਿਰ ਇਸ ਤੋਂ ਬਾਅਦ ਜੀ ਆ ਗਏ ਜੀ ਬਾਹਰ, ਜੋੜੇ ਪਾ ਕੇ ਜੀ ਬਾਹਰ ਦੁਕਾਨਾਂ ਆ, ਤੁਸੀਂ ਇੱਥੋਂ ਕੁਛ ਵੀ ਖਰੀਦ ਸਕਦੇ ਆ ਜੀ, ਬਹੁਤ ਸੋਹਣੀਆਂ ਆ। ਫਿਰ ਇੱਥੇ ਹੁਣ ਬਲੋਗ ਦੀ ਸਮਾਪਤੀ ਆ, ਮਿਲਦੇ ਆ ਅਗਲੇ ਬਲੋਗ ਵਿੱਚ। ਸਤਿ ਸ਼੍ਰੀ ਅਕਾਲ।